ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਅਸੀਂ ਗੱਲ ਕਰਾਂਗੇ ਕਿ ਨਿਤਨੇਮ ਜ਼ਰੂਰੀ ਕਿਉਂ ਹੈ। ਇੱਕ ਬਜ਼ੁਰਗ ਹਰ ਰੋਜ਼ ਸਵੇਰੇ ਸ਼ਾਮ ਪਾਠ ਕਰਦਾ। ਉਸ ਦੇ ਨਿਤਨੇਮ ਨੂੰ ਉਸ ਬਜ਼ੁਰਗ ਦਾ ਪੋਤਰਾ ਹਰ ਰੋਜ਼ ਦੇਖਦਾ। ਇੱਕ ਦਿਨ ਉਸਨੇ ਆਪਣੇ ਦਾਦਾ ਜੀ ਨੂੰ ਕਿਹਾ ਕਿ ਮੈਂ ਵੀ ਤੁਹਾਡੇ ਵਾਂਗ ਨਿਤਨੇਮ ਕਰਿਆ ਕਰਾਂਗਾ। ਬਾਬੇ ਨੇ ਕਿਹਾ, ਹਾਂ ਜ਼ਰੂਰ ਕਰਿਆ ਕਰ, ਬਹੁਤ ਵਧੀਆ ਗੱਲ ਹੈ। ਇੱਕ ਦਿਨ ਬੱਚਾ ਵੀ ਆਪਣੇ ਦਾਦਾ ਜੀ ਨਾਲ ਹੀ ਨਿਤਨੇਮ ਕਰਨ ਲਈ ਬੈਠ ਗਿਆ। ਦਾਦਾ ਉੱਚੀ ਆਵਾਜ਼ ਵਿੱਚ ਬੋਲ ਕੇ ਨਿਤਨੇਮ ਕਰਦਾ ਅਤੇ ਬੱਚਾ ਕੋਲ ਬੈਠ ਕੇ ਸੁਣਦਾ ਰਹਿੰਦਾ। ਇਸ ਤਰ੍ਹਾਂ ਚਾਰ ਪੰਜ ਦਿਨ ਵਧੀਆ ਲੰਘ ਗਏ। ਆਖਿਰ ਇੱਕ ਦਿਨ ਪੋਤਰਾ ਕਹਿਣ ਲੱਗਿਆ, ਦਾਦਾ ਜੀ, ਮੈਨੂੰ ਤਾਂ ਕੁਝ ਵੀ ਸਮਝ ਨਹੀਂ ਲੱਗਦਾ, ਨਾ ਹੀ ਮੇਰੇ ਕੁਝ ਯਾਦ ਰਹਿੰਦਾ ਹੈ, ਫਿਰ ਰੋਜ਼ ਪਾਠ ਕਰਨ ਦਾ ਕੀ ਫਾਇਦਾ ਹੈ? ਦਾਦਾ ਸਮਝ ਗਿਆ ਕਿ ਬੱਚੇ ਦਾ ਮਨ ਉਕਤਾ ਗਿਆ ਹੈ। ਉਸਨੇ ਪੋਤਰੇ ਨੂੰ ਕਿਹਾ, ਬੇਟਾ, ਆਹ ਜਿਹੜੀ ਕੋਲੇ ਵਾਲੀ ਟੋਕਰੀ ਪਈ ਹੈ, ਇਸ ਵਿੱਚੋਂ ਕੋਲੇ ਢੇਰੀ ਕਰਕੇ ਜਾਂ ਇਸ ਟੋਕਰੀ ਨੂੰ ਪਾਣੀ ਦੇ ਚੁਬੱਚੇ ਵਿੱਚੋਂ ਪਾਣੀ ਦੀ ਭਰ ਕੇ ਲਿਆ। ਬੱਚਾ ਟੋਕਰੀ ਲੈ ਕੇ ਗਿਆ, ਪਾਣੀ ਦੇ ਚੁਬੱਚੇ ਵਿੱਚ ਡੁਬੋਈ ਅਤੇ ਟੋਕਰੀ ਬਾਹਰ ਕੱਢ ਕੇ ਆਪਣੇ ਦਾਦਾ ਜੀ ਕੋਲ ਲੈ ਕੇ ਆਇਆ। ਟੋਕਰੀ ਦਾਦੇ ਨੇ ਦੇਖ ਕੇ ਕਿਹਾ, ਪੁੱਤਰ, ਇਸ ਵਿੱਚੋਂ ਤਾਂ ਸਾਰਾ ਪਾਣੀ ਨਿਕਲ ਗਿਆ, ਜਾ ਦੁਬਾਰਾ ਜਾ, ਟੋਕਰੀ ਭਰ ਕੇ ਦੌੜ ਕੇ ਜਲਦੀ ਆਈਂ। ਬੱਚਾ ਫਿਰ ਗਿਆ ਤੇ ਟੋਕਰੀ ਭਰ ਕੇ ਤੇਜ਼ੀ ਨਾਲ ਵਾਪਸ ਆਇਆ। ਜਦੋਂ ਦੇਖਿਆ ਤਾਂ ਫਿਰ ਟੋਕਰੀ ਵਿੱਚ ਪਾਣੀ ਨਹੀਂ ਸੀ। ਇਸ ਤਰ੍ਹਾਂ ਬੱਚੇ ਨੇ ਲਗਾਤਾਰ ਦਸ ਬਾਰਾਂ ਵਾਰ ਕੋਸ਼ਿਸ਼ ਕੀਤੀ। ਆਖਿਰ ਕਹਿਣ ਲੱਗਿਆ, ਦਾਦਾ ਜੀ, ਟੋਕਰੀ ਵਿੱਚੋਂ ਤਾਂ ਸਾਰਾ ਪਾਣੀ ਨਿਕਲ ਜਾਂਦਾ ਹੈ, ਇਸ ਵਿੱਚ ਪਾਣੀ ਨਹੀਂ ਆ ਸਕਦਾ। ਦਾਦਾ ਕਹਿਣ ਲੱਗਿਆ, ਪੁੱਤਰਾ, ਟੋਕਰੀ ਵਿੱਚੋਂ ਭਾਵੇਂ ਪਾਣੀ ਨਹੀਂ ਆਇਆ, ਪਰ ਧਿਆਨ ਨਾਲ ਦੇਖ ਟੋਕਰੀ ਵਿੱਚ ਕੀ ਫਰਕ ਪਿਆ। ਪਹਿਲਾਂ ਟੋਕਰੀ ਦਾ ਰੰਗ ਕੋਲੇ ਕਾਰਨ ਕਾਲਾ ਹੋਇਆ ਪਿਆ ਸੀ, ਹੁਣ ਟੋਕਰੀ ਬਿਲਕੁਲ ਸਾਫ਼ ਹੋ ਗਈ ਹੈ। ਠੀਕ ਇਸੇ ਤਰ੍ਹਾਂ ਵਾਰ-ਵਾਰ ਪਾਠ ਕਰਨ ਨਾਲ ਸਾਨੂੰ ਭਾਵੇਂ ਪੂਰੀ ਤਰ੍ਹਾਂ ਬਾਣੀ ਸਮਝ ਨਾ ਲੱਗੇ, ਭਾਵੇਂ ਬਾਣੀ ਯਾਦ ਨਾ ਰਹੇ, ਪਰ ਇੱਕ ਗੱਲ ਜ਼ਰੂਰ ਹੈ ਕਿ ਵਾਰ-ਵਾਰ ਪਾਠ ਕਰਨ ਨਾਲ ਸਾਡੇ ਮਨ ਦੀ ਕਾਲਖ ਕੁਝ ਨਾ ਕੁਝ ਘਟਦੀ ਜ਼ਰੂਰ ਹੈ। ਜਿਵੇਂ ਪਾਣੀ ਨਾਲ ਟੋਕਰੀ ਦੀ ਕਾਲਖ ਘਟ ਗਈ, ਇਸ ਲਈ ਹਰ ਰੋਜ਼ ਨਿਤਨੇਮ ਕਰਨ ਨਾਲ, ਚੰਗੀਆਂ ਪੁਸਤਕਾਂ ਪੜ੍ਹਨ ਨਾਲ, ਚੰਗੀਆਂ ਗੱਲਾਂ ਸੁਣਨ ਨਾਲ ਸਾਡੇ ਅੰਦਰਲੀ ਅਗਿਆਨਤਾ ਦੀ ਕਾਲਖ ਘਟਦੀ ਜਾਂਦੀ ਹੈ ਅਤੇ ਗਿਆਨ ਦਾ ਪ੍ਰਕਾਸ਼ ਵਧਣ ਲੱਗਦਾ ਹੈ। ਇਸ ਲਈ ਸਾਨੂੰ ਕਿਸੇ ਵੀ ਚੰਗੇ ਕੰਮ ਕਰਨ, ਧਾਰਮਿਕ ਪਾਠ ਕਰਨ ਅਤੇ ਚੰਗੀਆਂ ਗੱਲਾਂ ਸਿੱਖਣ ਦਾ ਨਿਤਨੇਮ ਕਰਨਾ ਜ਼ਰੂਰ ਚਾਹੀਦਾ ਹੈ।